ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਆਪਾਂ ਨੇ ਵੱਡੀ ਸੇਲ ਪਾਤੀ ਵਰਕ ਵਾਲੇ ਵਿਆਹ ਸ਼ਾਦੀਆਂ ਵਾਲੇ ਸੂਟਾਂ ਦੀ। ਸਾਰੇ ਵੱਖੋ ਵੱਖਰੇ ਸੂਟ ਤੁਹਾਨੂੰ ਦਿਖਾਵਾਂਗੇ ਕਢਾਈ ਵਾਲੇ, ਚੈੱਕ ਕਰੀ ਚਲੋ, ਡਿਜ਼ਾਈਨ ਸਾਰੇ ਅਲੱਗ-ਅਲੱਗ ਆਉਣਗੇ। ਦੇਖੋ ਜੀ, ਇਹ ਇਹਦੇ ਵਿੱਚ ਤਿੰਨ ਚਾਰ ਸੇਲਾਂ ਨੇ ਆਪਣੇ ਕੋਲੇ, ਜਿਵੇਂ ਕਿ ਇੱਕ ਤੇਰਾਂ ਸੌ ਰੁਪਏ ਦੇ ਵਿੱਚ, ਇੱਕ ਅੱਠ ਸੌ ਰੁਪਏ ਦੇ ਵਿੱਚ। ਸੂਟ ਸਾਰੇ ਤੁਹਾਨੂੰ ਵਾਰੀ-ਵਾਰੀ ਖੋਲ ਕੇ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਰੇਟ ਵੀ ਦੱਸਾਂਗੇ। ਛੇ ਸੌ ਰੁਪਏ ਤੱਕ, ਜਿਵੇਂ ਕਿ ਪੰਜ ਸੌ ਤੱਕ, ਸਾਰੇ ਵੱਖੋ ਵੱਖਰੇ ਕਾਊਂਟਰਾਂ ਤੇ ਸੇਲਾਂ ਲੱਗ ਚੁੱਕੀਆਂ ਨੇ ਪੂਰੇ ਫਾਇਦੇ ਨਾਲ। ਰੇਟ ਵੀ ਤੁਹਾਨੂੰ ਦੱਸਾਂਗੇ ਤੇ ਸੂਟ ਖੋਲ ਕੇ ਵੀ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਟੌਪ ਟੌਪ ਦੇ ਡਿਜ਼ਾਈਨ, ਵਿਆਹ ਸ਼ਾਦੀਆਂ ਵਾਸਤੇ ਸੂਟ ਜਿਹਨੇ ਲਿਜਾਣੇ ਆ, ਪੂਰੇ ਫਾਇਦੇ ਨਾਲ ਕੱਢਤੇ ਨੇ ਆਪਾਂ ਨੇ। ਵੱਡੀਆਂ ਸੇਲਾਂ ਲੱਗ ਚੁੱਕੀਆਂ ਨੇ, ਰੱਖੜੀ ਤੱਕ ਪੂਰੇ ਫਾਇਦੇ ਨਾਲ ਸੂਟ ਦੇਵਾਂਗੇ। ਇੱਕ ਜੁਲਾਈ ਵਾਲਾ ਮੈਟਰ ਕਰਤਾ ਖਤਮ, ਹੁਣ ਰੱਖੜੀ ਤੱਕ ਦੇ ਸੇਲ ਮੇਲੇ ਲਾਵਾਂਗੇ। ਵੱਡੇ ਵੱਡੇ ਸੇਲਾਂ ਕੱਢੀਆਂ ਨੇ ਭਾਈ ਆਪਾਂ ਨੇ। ਸੋ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਭਾਈ, ਸੂਟ ਵੀ ਤੁਹਾਨੂੰ ਦਿਖਾਵਾਂਗੇ ਖੋਲ ਕੇ। ਲਓ ਜੀ, ਇਹ ਜਿਹੜੇ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਆ, ਮੰਨੋ ਤੁਸੀਂ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਰੁਪਏ ਵਾਲੇ ਸੂਟ ਆਉਣਗੇ। ਕਾਊਂਟਰ ਨੰਬਰ ਨੌਂ ਦੇ ਉੱਪਰ ਸੇਲ ਮੇਲਾ ਲੱਗ ਚੁੱਕਿਆ, ਚੈੱਕ ਕਰ ਸਕਦੇ ਹੋ। ਮਾਲ ਵਾਧੂ ਆ, ਕੁਆਂਟੀਟੀ ਜਾਂ ਦੇਖੋ ਜੀ, ਢੇਰਾਂ ਦੇ ਢੇਰ ਲੱਗ ਚੁੱਕੇ ਨੇ ਮਾਲ ਦੇ। ਇਹਦੇ ਵਿੱਚ ਸਾਰੇ ਤਰ੍ਹਾਂ ਦੇ ਕੱਪੜੇ ਆਉਣਗੇ, ਜਿਵੇਂ ਕਿ ਖੀਨ ਖਾਬ, ਨੈਚੁਰਲ ਕਰੇਬ, ਸਾਰੇ ਵੱਖੋ ਵੱਖਰੇ ਕੱਪੜੇ। ਚੈੱਕ ਕਰੀ ਚੱਲੋ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਪੜੇ, ਜਿਵੇਂ ਕਿ ਖੀਨ ਖਾਬ, ਔਰਗੈਂਜਾ, ਨੈਚੁਰਲ ਕਰੇਬ, ਸਾਰੇ ਬਰੀਆਂ ਵਾਲੇ ਕਾਟਨ ਦੇ ਸੂਟ ਵੀ ਮਿਕਸ ਕੱਪੜੇ ਕੱਢਤੇ ਨੇ ਆਪਾਂ ਨੇ। ਲਓ ਜੀ, ਲਗਭਗ ਇਹ ਸਾਰਾ ਅਨਸੌਰਟਡ ਮਾਲ ਹੀ ਹੋਊਗਾ, ਫਰੈਸ਼ ਮਾਲ ਹੈ, ਚੈੱਕ ਕਰੀ ਚਲੋ। ਇਹ ਕਾਟਨ ਦੇ ਵਿੱਚ ਨੇ, ਇਹਦੇ ਵਿੱਚ ਸਿੰਥੈਟਿਕ ਟੱਚ ਵੀ ਆਉਣਗੇ, ਹੈਂਡ ਵਰਕ, ਥ੍ਰੈਡ ਵਰਕ, ਸਾਰੇ ਤਰ੍ਹਾਂ ਦੇ ਮਿਕਸ ਕੱਪੜਿਆਂ ਦਾ ਇੱਕੋ ਹੀ ਰੇਟ ਕਰਤਾ ਆਪਾਂ ਨੇ ਫਾਈਨਲ, ਸਿਰਫ ਤੇ ਸਿਰਫ ਤੇਰਾਂ ਸੌ ਰੁਪਏ ਦਾ ਸੂਟ ਮਿਲੂਗਾ ਭਾਈ। ਪੂਰੇ ਫਾਇਦੇ ਨਾਲ ਕੱਢਤੇ, ਰਕਸ਼ਾ ਬੰਧਨ ਤੱਕ ਸੇਲਾਂ ਕੱਢਤੀਆਂ ਵੱਡੀਆਂ ਵੱਡੀਆਂ। ਦੇਖੋ, ਵੀ ਸ਼ੇਪ ਗਲੇ ਦੇ ਵਿੱਚ ਡਿਜ਼ਾਈਨ ਖੁੱਲਿਆ, ਸਲਵਾਰ ਵਰਕ, ਦੁਪੱਟਾ ਵਰਕ ਆਉਣਗੇ, ਫੈਂਸੀ ਫੈਂਸੀ ਸੂਟ ਪੂਰੇ ਫਾਇਦੇ ਨਾਲ ਸਿਰਫ ਤੇ ਸਿਰਫ ਤੇਰਾਂ ਸੌ ਰੁਪਏ। ਦੇਖੋ, ਚੈੱਕ ਕਰੀ ਚੱਲੋ। ਆ ਦੇਖੋ, ਨੈਚੁਰਲ ਕਰੇਵ ਦੇ ਵਿੱਚ ਡਿਜ਼ਾਈਨ ਹੈ, ਦੋ ਹਜ਼ਾਰ ਪੱਚੀ ਸੌ ਵਾਲੇ ਸੂਟ ਸਾਰੇ, ਇਹ ਸਾਰੇ ਤੁਹਾਨੂੰ ਤੇਰਾਂ ਤੇਰਾਂ ਸੌ ਦੇ ਵਿੱਚ ਹੀ ਲਾਤੇ ਨੇ ਭਾਈ, ਪੂਰਾ ਕਰਤਾ ਫਾਇਦਾ। ਢਾਈ ਢਾਈ ਮੀਟਰ ਦੀ ਕੱਟ ਵਾਲੇ ਦੁਪੱਟੇ ਆਉਣਗੇ ਪਿਓਰ ਚਨੂਨ ਦੇ। ਦੇਖੋ, ਚੈੱਕ ਕਰੀ ਚਲੋ, ਡਿਜ਼ਾਈਨ ਸਿਰਾ ਤੋਂ ਸਿਰਾ ਹਾਜ਼ਰ ਹੋ ਗਏ। ਰੈੱਡ ਕਲਰ ਆ ਗਿਆ, ਦੇਖੋ ਬਰੀਆਂ ਵਾਲਾ, ਬਹੁਤ ਹੀ ਸ਼ਾਨਦਾਰ ਡਿਜ਼ਾਈਨ। ਦੇਖੋ ਜੀ, ਕੀ ਬਾਤ ਹੈ। ਟੌਪ ਟੌਪ ਦੇ ਆਰਟੀਕਲ ਲੱਗ ਚੁੱਕੇ ਨੇ, ਰਕਸ਼ਾ ਬੰਧਨ ਤੱਕ ਸੇਲ ਮੇਲਾ ਲੱਗ ਗਿਆ ਭਾਈ। ਲਓ ਜੀ, ਦੇਖੋ, ਚੈੱਕ ਕਰੀ ਚਲੋ, ਸੁਪਰ ਡੂਪਰ ਹਿੱਟ ਡਿਜ਼ਾਈਨ ਖੁੱਲ ਰਹੇ ਨੇ ਭਾਈ। ਦੇਖੋ, ਖੀ ਖੀਨ ਖਾਬ ਦਾ ਡਿਜ਼ਾਈਨ ਆ ਗਿਆ, ਦੇਖੋ ਕੀ ਬਾਤ ਹੈ ਜੀ। ਮੋਰਨੀ ਵਾਲਾ ਡਿਜ਼ਾਈਨ ਬਹੁਤ ਹੀ ਪਿਆਰਾ, ਚੈੱਕ ਕਰ ਲਓ। ਦੇਖੋ, ਸਲਵਾਰ ਵਰਕ ਆਊਗਾ, ਟੌਪ ਦਾ ਡਿਜ਼ਾਈਨ, ਦੁਪੱਟਾ ਕੰਟਰਾਸਟ ਕਢਾਈ ਵਾਲਾ। ਦੇਖੋ ਜੀ, ਇੱਕ ਹੋਰ ਆ ਗਿਆ ਪੂਰਾ ਭਾਰੀ ਦੁਪੱਟੇ ਨਾਲ, ਬਹੁਤ ਸੋਹਣਾ ਆਰਟੀਕਲ ਖੁੱਲ ਰਿਹਾ ਨੈਚੁਰਲ ਕਰੇਵ ਦੇ ਵਿੱਚ। ਦੇਖੋ ਡਿਜ਼ਾਈਨ, ਕਿਆ ਬਾਤ ਹੈ ਜੀ, ਪੂਰੇ ਹੈਵੀ ਦੁਪੱਟੇ ਨਾਲ। ਐ ਮੰਨੋ ਤਿੰਨ ਹਜ਼ਾਰ ਪੈਂਤੀ ਸੌ ਰੁਪਇਆ ਰੇਟ ਸੀ ਇਹਦਾ, ਇਹ ਵੀ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ ਤੇਰਾਂ ਸੌ ਰੁਪਏ ਦੇ ਵਿੱਚ। ਵਾਧੂ ਮਾਲ ਖੁੱਲ ਚੁੱਕਿਆ, ਢੇਰਾਂ ਦੇ ਢੇਰ ਲੱਗ ਚੁੱਕੇ ਨੇ ਭਾਈ, ਜਿੰਨੇ ਮਰਜ਼ੀ ਸੂਟ ਲੈ ਜਾਓ ਪੂਰੇ ਫਾਇਦੇ ਨਾਲ, ਸਿਰਫ ਤੇ ਸਿਰਫ ਤੇਰਾਂ ਸੌ। ਲਓ ਜੀ, ਖੀਨ ਖਾਬ ਦਾ ਇੱਕ ਡਿਜ਼ਾਈਨ ਹੋਰ ਖੁੱਲ ਗਿਆ, ਕਿਆ ਬਾਤ ਹੈ ਜੀ। ਟੌਪ ਟੌਪ ਦੇ ਸਟੈਂਡਰਡ ਦੇ ਡਿਜ਼ਾਈਨ ਖੁੱਲ ਗਏ ਨੇ। ਸਲਵਾਰ ਵਰਕ ਦੇਖੋ ਜੀ, ਵਿਆਹ ਸ਼ਾਦੀਆਂ ਲਈ ਸਪੈਸ਼ਲ ਮੇਲੇ ਲੱਗ ਲੱਗ ਚੁੱਕੇ ਨੇ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਪੂਰਾ ਫਾਇਦਾ ਕਰਤਾ ਆਪਾਂ ਨੇ ਰਿਟੇਲ ਦੇ ਗਾਹਕਾਂ ਦਾ। ਵਾਧੂ ਮਾਲ ਹੈ ਇਹਦੇ ਵਿੱਚ, ਦੇਖੋ ਚੈੱਕ ਕਰੀ ਚੱਲੋ, ਸਾਰੇ ਪੂਰੇ ਹੈਵੀ ਹੈਵੀ ਸੂਟ ਆਉਣਗੇ ਫੈਂਸੀ। ਲਓ ਜੀ, ਕਿਆ ਬਾਤ ਹੈ, ਬਰਬਰੀ ਦੇ ਵਿੱਚ ਇਹ ਵੀ ਲਾ ਦਾਂਗੇ ਤੇਰਾਂ ਸੌ ਰੁਪਏ ਦੇ ਵਿੱਚ ਹੀ। ਦੇਖੋ ਸਲਵਾਰ ਵਰਕ ਦੇਖੋ ਭਾਈ, ਚੈੱਕ ਕਰ ਲਓ, ਪੂਰੇ ਫਾਇਦੇ ਲਾਤੇ ਨੇ। ਦੇਖੋ ਦੁਪੱਟਾ ਫੈਂਸੀ ਆਊਗਾ ਪੱਟੀ ਵਾਲਾ, ਗੋਟਾ ਪੱਤੀ ਵਰਕ, ਕਿਆ ਬਾਤ ਹੈ ਜੀ। ਟੌਪ ਟੌਪ ਦੇ ਡਿਜ਼ਾਈਨਾਂ ਦੇ ਮੇਲੇ ਲਾਤੇ ਭਾਈ। ਵੀ ਸ਼ੇਪ ਗਲੇ ਦੇ ਵਿੱਚ, ਕਿਆ ਬਾਤ ਹੈ, ਡਿਜ਼ਾਈਨ ਚੈੱਕ ਕਰੋ ਸ਼ਾਨਦਾਰ। ਦੇਖੋ ਜੀ ਸਲਵਾਰ ਵਰਕ। ਲਓ ਜੀ, ਟੌਪ ਦੇ ਡਿਜ਼ਾਈਨ ਖੁੱਲ ਚੁੱਕੇ ਨੇ। ਆ ਲਓ ਦੇਖੋ, ਚੈੱਕ ਕਰੀ ਚਲੋ, ਵਾਧੂ ਸਟਾਕ ਆਪਣੇ ਕੋਲ। ਦੇਖੋ ਜੀ, ਇਹ ਸਾਰਾ ਮਾਲ ਆਪਾਂ ਤੁਹਾਨੂੰ ਦੇਵਾਂਗੇ ਹੈਂਡ ਵਰਕ ਮਿਕਸ ਕੱਪੜੇ ਸਾਰੇ ਕਾਟਨ। ਕਾਊਂਟਰ ਨੰਬਰ ਨੌਂ ਦੇ ਉੱਪਰ ਚੈੱਕ ਕਰ ਸਕਦੇ ਹੋ। ਵੱਡੀ ਸੇਲ ਲੱਗ ਚੁੱਕੀ ਹੈ ਸਿਰਫ ਤੇ ਸਿਰਫ ਤੇਰਾਂ ਸੌ ਰੁਪਏ ਦੇ ਵਿੱਚ। ਇਹ ਦੂਜੇ ਨੰਬਰ ਦੀ ਸੇਲ ਹੈ, ਅੱਠ ਨੰਬਰ ਕਾਊਂਟਰ ਤੇ ਚੈੱਕ ਕਰ ਲਓ ਜੀ। ਕਾਊਂਟਰ ਨੰਬਰ ਅੱਠ ਦੇ ਉੱਪਰ ਸੇਲ ਲੱਗੀ ਆ ਇਹ ਸੂਟਾਂ ਦੀ। ਸਾਰੀ ਹੈਵੀ ਹੈਵੀ ਸੂਟ ਆਉਣਗੇ ਇਹਦੇ ਵਿੱਚ ਵੀ, ਹੈਂਡ ਵਰਕ ਵੀ, ਰੈੱਡ ਵਰਕ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਪੜੇ। ਇਹ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ ਅੱਠ ਸੌ ਰੁਪਏ ਦੇ ਵਿੱਚ। ਡਿਜ਼ਾਈਨ ਚੈੱਕ ਕਰਾਉਂਦੇ ਆ ਤੁਹਾਨੂੰ, ਦੇਖੋ ਡਿਜ਼ਾਈਨ ਔਰ ਵਿਸਕੋਸ ਔਰਗੈਂਜਾ, ਬਾਜੂ ਵਰਕ, ਗਲਾ ਵਰਕ ਕੀਤਾ, ਬਹੁਤ ਹੀ ਪਿਆਰਾ ਆਰਟੀਕਲ ਖੁੱਲਿਆ ਜੀ। ਦੇਖੋ ਸਲਵਾਰ ਆਊਗੀ ਪਿਓਰ ਦੇ ਵਿੱਚ ਤੇ ਫੈਂਸੀ ਦੁਪੱਟਾ ਆਊਗਾ ਗੋਟਾ ਪੱਤੀ ਵਰਕ ਵਾਲਾ, ਫੋਰ ਸਾਈਡ ਵਰਕ ਕੀਤਾ ਹੋਇਆ ਫੈਂਸੀ ਦੁਪੱਟਾ। ਇਹਦੇ ਵਿੱਚ ਬਨਾਰਸੀ ਸੂਟ ਵੀ ਆਉਣਗੇ ਸਾਰੇ। ਐ ਮੰਨੋ ਪੰਦਰਾਂ ਸੌ ਵਾਲੇ ਸੂਟ ਨੇ, ਹਜ਼ਾਰ, ਪੰਦਰਾਂ ਸੌ, ਅਠਾਰਾਂ ਸੌ, ਸਤਾਰਾਂ ਸੌ ਵਾਲੇ ਸੂਟ ਇਹ ਤੁਹਾਨੂੰ ਆਪਾਂ ਲਾਤੇ ਨੇ ਸਾਰੇ ਪੂਰੇ ਲੈਸ ਰੇਟ ਦੇ ਵਿੱਚ। ਵੱਡੀ ਸੇਲ ਕੱਢਤੀ ਹੈ ਵੀ ਸਿਰਫ ਤੇ ਸਿਰਫ ਅੱਠ ਸੌ ਰੁਪਏ ਦੇ ਵਿੱਚ। ਫੈਂਸੀ ਫੈਂਸੀ ਭਾਰੀ ਭਾਰੀ ਦੁਪੱਟੇ ਆਉਣਗੇ। ਦੇਖੋ ਜੀ ਬਨਾਰਸੀ ਦੁਪੱਟਾ, ਕਿਆ ਬਾਤ ਹੈ ਜੀ। ਟੌਪ ਡਿਜ਼ਾਈਨਿੰਗ ਖੁੱਲੀ ਆ, ਇਹਦੇ ਵਿੱਚ ਕਲਰ ਵਾਧੂ ਨੇ। ਵਿਸਕੋਸ ਔਰਗੈਂਜਾ ਦਾ ਇੱਕ ਹੋਰ ਡਿਜ਼ਾਈਨ ਦਿਖਾਵਾਂਗੇ। ਦੇਖੋ ਸਾਰਾ ਮਾਲ ਕੱਢਦਾ ਪੂਰੇ ਫਾਇਦੇ ਨਾਲ। ਦੇਖੋ ਭਾਈ viscose organza, salwar work, fancy ਦੁਪੱਟਾ, ਇਹ ਵੀ ਕੱਢਦਾ ਕਹਿੰਦੇ ਅੱਠ ਸੌ ਦੇ ਵਿੱਚ ਲੱਗ ਚੁੱਕਿਆ ਸੇਲ ਮੇਲਾ ਭਾਈ Dasmesh Cloth House ਵਿਖੇ।
ਦੇਖੋ ਜੀ, HODLA KALAN ਪਹੁੰਚੋ, ਪੂਰੇ ਫਾਇਦੇ ਲਾਤੇ ਨੇ। ਆ ਦੇਖੋ, ਸਲਵਾਰ ਵਰਕ ਵੀ ਆਊ, ਬਾਜੂ ਵਰਕ ਆ, ਦੁਪੱਟਾ ਪੂਰਾ ਵਧੀਆ ਫੈਂਸੀ, ਕਿਆ ਬਾਤ ਹੈ ਜੀ। ਦੇਖੋ ਜੀ, ਸੂਟ ਦੇਖੋ, ਚੈੱਕ ਕਰੀ ਚਲੋ। ਵਿਸਕੋਸ ਔਰਗੈਂਜਾ ਦਾ ਇਹ ਪਿਓਰ ਦੀ ਸਲਵਾਰ ਤੇ ਗੋਟਾ ਪੱਤੀ ਵਰਕ ਦੇ ਨਾਲ ਕਰਤਾ ਦੁਪੱਟਾ ਤਿਆਰ, ਢਾਈ ਢਾਈ ਮੀਟਰ ਦੀ ਕੱਟ ਵਾਲਾ, ਸਿਰਫ ਅੱਠ ਸੌ ਦੇ ਵਿੱਚ ਹੀ ਲਾਤੇ ਨੇ। ਸਾਰਾ ਡਿਜ਼ਾਈਨ ਚੈੱਕ ਕਰ ਲਓ, ਪੂਰੇ ਫਾਇਦੇ ਲਾਤੇ। ਦੇਖੋ ਜੀ, ਕਿਆ ਬਾਤਾਂ ਨੇ। ਸਾਰਾ ਮਾਲ ਖੁੱਲ ਚੁੱਕਿਆ, ਪੂਰਾ ਕਰਤਾ ਫਾਇਦਾ ਰਿਟੇਲ ਦੇ ਗਾਹਕਾਂ ਦਾ। ਸਿਰਫ ਤੇ ਸਿਰਫ ਅੱਠ ਸੌ ਦੇ ਵਿੱਚ ਵੱਡੇ ਵੱਡੇ ਦੁਪੱਟੇ ਢਾਈ ਢਾਈ ਮੀਟਰ ਦੀ ਕੱਟ ਵਾਲੇ, ਕਿਆ ਬਾਤਾਂ ਨੇ। ਖੁੱਲ ਗਏ ਨੇ ਸੋਹਣੇ ਸੋਹਣੇ ਸੂਟ। ਦੇਖੋ ਭਾਈ, ਗਲਾਸ ਸਿਮਰ ਦਾ ਡਿਜ਼ਾਈਨ ਖੁੱਲਿਆ, ਕਿਆ ਬਾਤ ਹੈ ਜੀ। ਦੁਪੱਟਾ ਚੈੱਕ ਕਰ ਲਓ, ਪੰਦਰਾਂ ਸੌ ਦੋ ਹਜ਼ਾਰ ਰੁਪਏ ਵਾਲਾ ਸੂਟ ਹੈ, ਸਿਰਫ ਅੱਠ ਸੌ ਦੇ ਵਿੱਚ। ਚੈੱਕ ਕਰੋ, ਡਿਜ਼ਾਈਨ ਬੜਾ ਸ਼ਾਨਦਾਰ। ਦੇਖੋ ਜੀ, ਹੈਂਡ ਵਰਕ ਬਾਅਦ ਪੂਰਾ ਸੋਹਣਾ ਹੋਇਆ ਹੈ। ਕਲਰ ਡਿਜ਼ਾਈਨ ਮਿਲਣਗੇ ਵਾਧੂ। ਦੇਖੋ, ਵਾਧੂ ਰੰਗ ਪਹੁੰਚ ਚੁੱਕੇ ਨੇ, ਡਿਜ਼ਾਈਨ ਵੱਖੋ ਵੱਖਰੇ ਦੇਵਾਂਗੇ ਸਿਰਫ ਤੇ ਸਿਰਫ ਅੱਠ ਸੌ ਦੇ ਵਿੱਚ। Top designing all over suit ਆਊਗਾ ਗਲਾਸ ਸਿਮਰ। ਦੇਖੋ ਦੁਪੱਟਾ, ਕਿਆ ਬਾਤਾਂ ਨੇ, ਸ਼ਾਨਦਾਰ ਖੁੱਲਿਆ, ਫੈਂਸੀ ਦੁਪੱਟਾ ਖੁੱਲ ਚੁੱਕਿਆ ਬੜਾ ਪਿਆਰਾ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲਿਆ। ਲਓ ਜੀ, ਇਹ ਸਾਰੇ ਆਪਾਂ ਤੁਹਾਨੂੰ ਪੂਰੇ ਫਾਇਦਾ ਕਰਤਾ ਗਾਹਕਾਂ ਦਾ। ਲਓ ਜੀ, ਦੇਖੋ ਦੁਪੱਟਾ ਢਾਈ ਮੀਟਰ ਦੀ ਕੱਟ ਵਾਲਾ ਆਊਗਾ ਚਨੂਨ ਦਾ। ਆਹ ਦੇਖੋ ਜੀ, ਲਾਈਨਿੰਗ ਟੈਬੀ ਲਾਈਨਿੰਗ ਦੇ ਵਿੱਚ ਡਿਜ਼ਾਈਨ ਖੁੱਲ ਚੁੱਕਿਆ, ਸਲਵਾਰ ਵਰਕ ਵਿਦ ਦੁਪੱਟਾ ਵਰਕ ਆਊਗਾ। ਦੇਖੋ ਜੀ, ਤੁਸੀਂ ਆਪ ਹੀ ਦੇਖੋ, ਪਲੇਨ ਕੱਪੜਾ ਨਹੀਂ ਆਉਂਦਾ। ਪਲੇਨ ਕੱਪੜੇ ਦੇ ਰੇਟ 'ਚ ਕਢਾਈ ਕਰਕੇ, ਸਲਵਾਰ ਵਰਕ ਕਰਕੇ, ਦੁਪੱਟਾ ਵਰਕ ਕਰਕੇ ਦੇ ਰਹੇ ਆਪਾਂ ਤੁਹਾਨੂੰ ਸਿਰਫ ਅੱਠ ਸੌ ਦੇ ਵਿੱਚ। ਡਿਜ਼ਾਈਨ ਸਿਰਾ ਤੋਂ ਸਿਰਾ ਪਹੁੰਚ ਚੁੱਕੇ ਨੇ। ਦੇਖੋ, ਫੈਂਸੀ ਫੈਂਸੀ ਸੂਟਾਂ ਦਾ ਲੱਗ ਚੁੱਕਿਆ ਮੇਲਾ, ਵਿਆਹ ਸ਼ਾਦੀਆਂ ਲਈ ਆਫਰਾਂ ਲਾਤੀਆਂ ਭਾਈ ਆਪਾਂ ਨੇ। ਦੇਖੋ ਜੀ, ਚੈੱਕ ਕਰੀ ਚਲੋ, ਡਿਜ਼ਾਈਨ ਐਂਡ ਆ ਰਹੇ ਨੇ ਪੂਰੇ। ਦੇਖੋ ਕਿਆ ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲ ਚੁੱਕਿਆ ਬਨਾਰਸੀ, ਕਿਆ ਬਾਤ ਹੈ ਜੀ। ਦੇਖੋ, ਦੁਪੱਟਾ ਵੀ ਢਾਈ ਮੀਟਰ ਦੀ ਕੱਟ ਵਾਲਾ ਆਊਗਾ, ਫੋਰ ਸਾਈਡ ਵਰਕ ਆਉਣਗੇ। ਸੋਹਣੇ ਸੋਹਣੇ ਆਰਟੀਕਲ ਲਾਤੇ ਨੇ ਸੇਲ ਮੇਲੇ ਦੇ ਵਿੱਚ, ਕਿਆ ਬਾਤ ਹੈ ਜੀ। ਦੇਖੋ ਜੀ, ਵਿਸਕੋਸ ਔਰਗੈਂਜਾ, ਦੇਖੋ ਡਿਜ਼ਾਈਨਿੰਗ। ਲਓ ਜੀ, ਸਲਵਾਰ ਵਰਕ ਦੇ ਵਿੱਚ ਖੁੱਲ ਚੁੱਕਿਆ ਮਾਲ। ਇਹ ਦੁਪੱਟਾ ਆ ਗਿਆ ਫੈਂਸੀ ਲਾਈਨਿੰਗ ਵਾਲਾ। ਫੈਂਸੀ ਫੈਂਸੀ ਆਰਟੀਕਲ ਖੁੱਲ ਰਹੇ ਨੇ ਅੱਠ ਸੌ ਦੇ ਵਿੱਚ, ਧੜਾ ਧੜਾ ਮੇਲਾ ਲੱਗ ਚੁੱਕਿਆ ਪੂਰੇ ਫਾਇਦੇ ਨਾਲ। ਦੇਖੋ ਡਿਜ਼ਾਈਨ, ਕਿਆ ਬਾਤ ਹੈ ਜੀ। ਡਬਲ ਡਾਈ ਵਾਲਾ ਸੂਟ ਪਹੁੰਚਿਆ, dark dark light chart, plain salwar ਆਊਗੀ ਤੇ ਦੁਪੱਟਾ ਵੀ ਡਬਲ ਸ਼ੇਡ ਵਾਲਾ। ਦੇਖੋ ਜੀ, ਕਿਆ ਬਾਤ ਹੈ ਜੀ, ਬਹੁਤ ਹੀ ਪਿਆਰਾ ਆਰਟੀਕਲ ਖੁੱਲ ਚੁੱਕਿਆ। ਦੇਖੋ, ਚੈੱਕ ਕਰੀ ਚਲੋ, ਡਿਜ਼ਾਈਨ ਸਿਰਾ ਤੋਂ ਸਿਰਾ ਡਿੱਗ ਰਹੇ ਨੇ ਭਾਈ।
ਲਓ ਜੀ, ਗਲਾਸ ਸਿਮਰ ਦੇ ਵਿੱਚ ਡਿਜ਼ਾਈਨ ਖੁੱਲ ਗਿਆ। ਗਲਾਸ ਸਿਮਰ 'ਚ ਵਾਧੂ ਡਿਜ਼ਾਈਨ ਨੇ ਆਪਣੇ ਕੋਲ, ਜਿੰਨੇ ਮਰਜ਼ੀ ਚੱਕ ਲਓ। ਦੇਖੋ, ਟੌਪ ਟੌਪ ਦੇ ਡਿਜ਼ਾਈਨਾਂ ਦਾ ਭਾਰੀ ਭਾਰੀ ਸੂਟਾਂ ਦਾ ਮੇਲਾ, ਕਿਆ ਬਾਤ ਹੈ ਜੀ। ਦੇਖੋ ਜੀ, ਦੇਖੋ, ਡਿਜ਼ਾਈਨਿੰਗ ਟੌਪ ਦੀ ਖੁੱਲ ਗਈ ਹੈ। ਦੇਖੋ ਜੀ, ਕਾਟਨ ਦੇ ਵਿੱਚ ਖੁੱਲਿਆ ਫੈਂਸੀ ਸੂਟ, ਬਹੁਤ ਹੀ ਪਿਆਰਾ ਡਿਜ਼ਾਈਨ। ਦੇਖੋ, ਆ ਦੁਪੱਟਾ ਆਊਗਾ ਇਹਦਾ ਫੈਂਸੀ, ਕਿਆ ਬਾਤ ਹੈ ਜੀ। ਆ ਸਾਰੇ ਸੂਟਾਂ ਦਾ ਮੇਲਾ ਲੱਗ ਚੁੱਕਿਆ ਸਿਰਫ ਤੇ ਸਿਰਫ ਅੱਠ ਸੌ ਰੁਪਏ ਦੇ ਵਿੱਚ। ਕਿਆ ਬਾਤਾਂ ਨੇ, ਡਿਜ਼ਾਈਨ ਚੈੱਕ ਕਰ ਲਓ ਟੌਪ ਦੇ। ਲਓ ਜੀ, ਦੇਖੋ ਡਿਜ਼ਾਈਨਿੰਗ। ਲਓ ਜੀ, ਇਹ ਸਾਰੇ ਕੱਢਤੇ ਨੇ ਆਪਾਂ ਸਿਰਫ ਤੇ ਸਿਰਫ ਅੱਠ ਸੌ ਦੇ ਵਿੱਚ। ਕਾਊਂਟਰ ਨੰਬਰ ਚੈੱਕ ਕਰ ਲਓ ਇੱਕ ਵਾਰ ਫਿਰ, ਅੱਠ ਨੰਬਰ ਕਾਊਂਟਰ ਤੇ ਸੇਲ ਲੱਗੀ ਆ। ਜਿੰਨੇ ਵੀ ਸੂਟ ਤੁਹਾਨੂੰ ਦਿਖਾਏ ਆ, ਦੇਖੋ ਜੀ, ਵਾਧੂ ਮਾਲ ਪਹੁੰਚ ਚੁੱਕਿਆ ਆਪਣੇ ਕੋਲ। ਫੈਂਸੀ ਫੈਂਸੀ ਸੂਟਾਂ ਦਾ ਮੇਲਾ ਲੱਗ ਗਿਆ ਭਾਈ ਸਿਰਫ ਤੇ ਸਿਰਫ ਅੱਠ ਸੌ ਦੇ ਵਿੱਚ। ਲਓ ਜੀ, ਟੈਬੀ ਲਾਈਨਿੰਗ ਦੇ ਵਿੱਚ ਡਿਜ਼ਾਈਨ ਖੁੱਲਿਆ, ਬਹੁਤ ਸੋਹਣਾ। ਦੇਖੋ, ਟੈਬੀ ਲਾਈਨਿੰਗ ਦੇ ਡਿਜ਼ਾਈਨ ਚੈੱਕ ਕਰ ਲਓ ਜੀ, ਬਹੁਤ ਸ਼ਾਨਦਾਰ ਡਿਜ਼ਾਈਨ ਹੈ। ਬੀ ਸ਼ੇਪ ਗਲਾ, ਹੋਮਮੇਡ ਕੰਮ ਆ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਇਹਨਾਂ ਵਿੱਚ, ਵਾਧੂ ਡਿਜ਼ਾਈਨ ਨੇ। ਇਹ ਤੋਂ ਵੀ ਵਧੀਆ ਵਧੀਆ ਪੂਰੇ ਟੌਪ ਟੌਪ ਦੇ ਡਿਜ਼ਾਈਨ ਅੱਠ ਸੌ ਦੇ ਵਿੱਚ ਖੁੱਲ ਚੁੱਕੇ ਨੇ, ਚੈੱਕ ਕਰ ਲਓ। ਲਓ ਜੀ, ਕਾਊਂਟਰ ਨੰਬਰ ਸੱਤ ਤੇ ਸੇਲ ਲੱਗਿਆ ਸਿਰਫ ਤੇ ਸਿਰਫ ਛੇ ਸੌ ਰੁਪਏ ਦੇ ਵਿੱਚ। ਚੈੱਕ ਕਰ ਲਓ, ਢੇਰ ਤੁਹਾਡੇ ਸਾਹਮਣੇ ਆ। ਡਿਜ਼ਾਈਨ ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਇਹ ਪੂਰੇ ਮਹਿੰਗੇ ਮਹਿੰਗੇ ਸੂਟ ਨੇ। ਮੰਨੋ ਸੋ ਆਪਾਂ ਨੇ ਮੇਲਾ ਲਾਤਾ, ਵੱਡਾ ਸੇਲ ਮੇਲਾ, ਸਿਰਫ ਤੇ ਸਿਰਫ ਛੇ ਸੌ ਰੁਪਏ ਦੇ ਵਿੱਚ। ਦੇਖੋ ਜੀ, ਚੈੱਕ ਕਰੋ, ਪਿਓਰ ਕਾਟਨ ਦੇ ਵਿੱਚ ਬਲੌਕ ਪੇਂਟ ਵਾਲਾ ਸੂਟ ਖੁੱਲਿਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੁਪੱਟਾ ਚੈੱਕ ਕਰੋ, ਪੱਟੀ ਵਾਲਾ ਦੁਪੱਟਾ ਆਊਗਾ ਫੈਂਸੀ, ਢਾਈ ਢਾਈ ਮੀਟਰ ਦੀ ਕੱਟ ਵਾਲੇ ਦੁਪੱਟੇ ਆਉਣਗੇ। ਚੈੱਕ ਕਰੀ ਚਲੋ, ਡਿਜ਼ਾਈਨ ਬੜੇ ਸੋਹਣੇ ਖੁੱਲਣਗੇ ਇਹਦੇ ਵਿੱਚ, ਸ਼ਾਨਦਾਰ। ਦੇਖੋ ਜੀ, ਸਿਰਫ ਤੇ ਸਿਰਫ ਛੇ ਸੌ ਰੁਪਏ ਦੇ ਵਿੱਚ ਪੂਰੇ ਫਾਇਦੇ ਨਾਲ ਲਾਤਾ ਵੀ ਸੇਲ ਮੇਲਾ ਕੱਢਤਾ ਆਪਾਂ। ਰੱਖੜੀ ਤੱਕ ਜਿੰਨੇ ਮਰਜ਼ੀ ਸੂਟ ਲੈ ਜਾਓ, ਪੂਰੇ ਫਾਇਦੇ ਨਾਲ ਦੇਵਾਂਗੇ। ਚੈੱਕ ਕਰੀ ਚਲੋ, ਡਿਜ਼ਾਈਨ ਸਿਰਾ ਤੋਂ ਸਿਰਾ ਡਿੱਗ ਰਹੇ ਨੇ। ਦੇਖੋ ਜੀ, ਇਹ ਸਾਰੇ ਕਾਟਨ ਦੇ ਸੂਟ ਨੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਖੁੱਲ ਰਹੇ ਨੇ। ਫੁੱਲ ਪਿਓਰ ਦੁਪੱਟੇ ਨਾਲ ਪ੍ਰਿੰਟ ਵਾਲਾ ਦੁਪੱਟਾ ਆਊਗਾ ਇਹਦਾ। ਦੇਖੋ ਜੀ, ਚੈੱਕ ਕਰ ਲਓ, ਕਿਆ ਬਾਤ ਹੈ ਜੀ, ਸ਼ਾਨਦਾਰ ਡਿਜ਼ਾਈਨਾਂ ਦਾ ਮੇਲਾ ਲੱਗ ਗਿਆ ਭਾਈ ਪੂਰੇ ਫਾਇਦੇ ਨਾਲ। ਦੇਖੋ ਜੀ, ਦੇਖੋ, ਪ੍ਰਿੰਟ ਸਲਵਾਰ ਆਊਗੀ ਤੇ ਵਰਕ ਵਾਲਾ ਦੁਪੱਟਾ, ਸਾਰੇ ਦੁਪੱਟੇ 'ਚ ਵਰਕ ਹੋਇਆ ਹੋਇਆ, ਇਦਾਂ ਸਿੱਪੀ ਲੱਗੀ ਆ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ, ਜਾਮ ਕਾਟਨ ਦੇ ਵਿੱਚ ਡਿਜ਼ਾਈਨ ਖੁੱਲਿਆ, ਕਿਆ ਬਾਤ ਹੈ ਜੀ। ਹੈਂਡ ਵਰਕ ਤੇ ਥ੍ਰੈਡ ਵਰਕ ਤੇ ਦੁਪੱਟਾ ਆਊਗਾ ਕੱਟ ਵਰਕ ਵਾਲਾ। ਦੇਖੋ ਭਾਈ, ਟੌਪ ਦੇ ਸ਼ਾਨਦਾਰ ਡਿਜ਼ਾਈਨ। ਲਓ ਜੀ, ਡਿਜ਼ਾਈਨ ਬਹੁਤ ਜ਼ਿਆਦਾ ਨੇ, ਕੋਸ਼ਿਸ਼ ਕਰਾਂਗੇ ਜਿੰਨੇ ਖੋਲ ਕੇ ਦਿਖਾਉਣ ਦੀ, ਕਿਉਂਕਿ ਜਿੰਨਾ ਵੀ ਮਾਲ ਆ ਸਾਰਾ ਵਾਧੂ ਹੈ। ਵੱਖੋ ਵੱਖਰੇ ਜਿੰਨੇ ਸੂਟ ਉਨੇ ਡਿਜ਼ਾਈਨ ਮਿਲਣਗੇ। ਦੇਖੋ, ਚੈੱਕ ਕਰੀ ਚੱਲੋ। ਲਓ ਜੀ, ਕਿਆ ਬਾਤ ਹੈ ਜੀ। ਆਰੀ ਵਰਕ ਦੇ ਵਿੱਚ ਖੁੱਲਿਆ ਡਿਜ਼ਾਈਨ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਦੇਖੋ, ਲਓ ਜੀ, ਫੁੱਲ ਪਿਓਰ ਦੁਪੱਟਾ ਆਊਗਾ ਪ੍ਰਿੰਟ ਵਾਲਾ।
ਦੇਖੋ, ਚੈੱਕ ਕਰੀ ਚੱਲੋ, ਸਿਰਾ ਤੋਂ ਸਿਰਾ ਡਿਜ਼ਾਈਨ ਪਹੁੰਚ ਚੁੱਕੇ ਨੇ ਸਾਰੇ। ਦੇਖੋ ਭਾਈ, ਫੈਂਸੀ ਫੈਂਸੀ ਡਿਜ਼ਾਈਨ, ਪਿਓਰ ਦੇ ਦੁਪੱਟਿਆਂ ਨਾਲ ਮਾਲ ਖੁੱਲ ਰਿਹਾ ਭਾਈ ਸਿਰਫ ਤੇ ਸਿਰਫ ਛੇ ਸੌ ਦੇ ਵਿੱਚ। ਜਿੰਨੇ ਵੀ ਤੁਹਾਡੇ ਸਾਹਮਣੇ ਡਿਜ਼ਾਈਨ ਪੇਸ਼ ਹੋ ਰਹੇ ਨੇ, ਸਿਰਫ ਤੇ ਸਿਰਫ ਛੇ ਸੌ ਦੇ ਵਿੱਚ। ਦੇਖੋ ਡਿਜ਼ਾਈਨ, ਟੌਪ ਦਾ ਡਿਜ਼ਾਈਨ ਖੁੱਲ ਚੁੱਕਿਆ ਫੁੱਲ ਪਿਓਰ ਦੁਪੱਟੇ ਦੇ ਨਾਲ, ਜਾਮ ਪ੍ਰਿੰਟ, ਟੌਪ ਡਿਜ਼ਾਈਨ, ਵਰਕ ਹੋਇਆ ਹੋਇਆ ਇਹਨੇ ਸਾਰੇ ਫਲਾਵਰਾਂ ਦੇ ਉੱਪਰ ਆਰੀ ਵਰਕ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖੋ ਡਿਜ਼ਾਈਨ ਭਾਈ। ਲਓ ਜੀ, ਔਰਗੈਂਜਾ ਦੇ ਵਿੱਚ ਖੁੱਲ ਗਿਆ। ਦੇਖੋ ਜੀ, ਸਿੱਪੀ ਲੱਗੀ ਆ ਦੁਪੱਟੇ 'ਚ, ਵਰਕ ਹੋਇਆ ਸਾਰੇ ਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ, ਸ਼ਾਨਦਾਰ ਕਰਤੇ ਨੇ ਫਾਇਦੇ ਪੂਰੇ। ਦੇਖੋ ਭਾਈ, ਸਲਵਾਰ ਵਰਕ ਦੇ ਨਾਲ ਇਹ ਵੀ ਤੁਹਾਨੂੰ ਲਾਵਾਂਗੇ ਛੇ ਸੌ ਰੁਪਏ ਦੇ ਵਿੱਚ। ਡਿਜ਼ਾਈਨ ਚੈੱਕ ਕਰੋ, ਮਿਰਰ ਵਰਕ। ਦੇਖੋ ਜੀ, ਜਾਮ ਕਾਟਨ ਦਾ ਸੂਟ ਖੁੱਲਿਆ, ਸ਼ਾਨਦਾਰ, ਕੀ ਬਾਤ ਹੈ ਜੀ। ਲਓ ਜੀ, ਕੱਟ ਵਰਕ ਵਾਲਾ ਦੁਪੱਟਾ ਰੈੱਡ ਕਲਰ ਦੇ ਵਿੱਚ, ਪੈਚ ਵਰਕ ਦਾ ਡਿਜ਼ਾਈਨ ਦਿਖਾਵਾਂਗੇ, ਜਾਮ ਕਾਟਨ 'ਚ ਬਹੁਤ ਹੀ ਸੋਹਣਾ। ਲਓ ਜੀ, ਦੇਖੋ ਭਾਈ, ਇਹ ਸਾਰੇ ਸੂਟ ਆਪਣੇ ਕੋਲੇ ਪਹੁੰਚ ਚੁੱਕੇ ਨੇ ਸਿਰਫ ਛੇ ਸੌ ਦੇ ਵਿੱਚ। ਰੇਟ ਇੱਕ ਵਾਰ ਫੇਰ ਸੁਣ ਲਓ, ਛੇ ਸੌ ਦੇ ਵਿੱਚ ਜਿੰਨੇ ਵੀ ਸੂਟ ਤੁਹਾਨੂੰ ਦਿਖਾ ਰਹੇ ਹਾਂ। ਕਾਊਂਟਰ ਨੰਬਰ ਸੱਤ ਦੇ ਉੱਪਰ ਲੱਗ ਚੁੱਕਿਆ ਸੇਲ ਮੇਲਾ। ਲਓ ਜੀ, ਕੱਟ ਵਰਕ ਵਾਲਾ ਆ ਗਿਆ ਦੁਪੱਟਾ, ਇਹ ਜਾਮ ਕਾਟਨ ਆ ਵੀ ਜਾਮ ਕਾਟਨ ਦੇ ਵਿੱਚ ਆ। ਕਿਆ ਬਾਤ ਹੈ ਜੀ, ਦੇਖੋ ਡਿਜ਼ਾਈਨ ਸ਼ਾਨਦਾਰ, ਤੇ ਇਹਦੇ ਨਾਲ ਪ੍ਰਿੰਟ ਵਾਲਾ ਦੁਪੱਟਾ ਆਊਗਾ। ਲਓ ਭਾਈ, ਟੌਪ ਦੇ ਡਿਜ਼ਾਈਨ ਫਾਇਦੇ ਨਾਲ ਆ ਗਏ, ਕਹਿੰਦਾ ਫਾਇਦੇ ਨਾਲ ਸੂਟ ਆ ਗਏ। ਬੜੇ ਸੋਹਣੇ ਸੋਹਣੇ ਆਰਟੀਕਲ ਪਹੁੰਚ ਚੁੱਕੇ ਨੇ, ਵਿਆਹ ਸ਼ਾਦੀਆਂ ਲਈ ਮੇਲੇ ਲੱਗ ਗਏ ਨੇ।
ਵਿਆਹ ਨੇ ਕਹਿ ਲੈ ਜਾਓ।
ਦੇਖੋ ਡਿਜ਼ਾਈਨ ਜਾਮ ਕਾਟਨ ਦੇ, ਜਿਨ੍ਹਾਂ ਦੇ ਵੀ ਅੱਗੇ ਹੁਣ ਵਿਆਹ ਸ਼ੁਰੂ ਹੋ ਰਹੇ ਨੇ ਭਾਈ, ਰੱਖੜੀ ਤੱਕ ਮੇਲਾ ਲੱਗ ਚੁੱਕੇ ਨੇ। ਫਾਇਦਾ ਲੈ ਜਾਓ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਪੂਰੇ ਫਾਇਦੇ ਨਾਲ ਕੱਢਤੇ ਸੂਟ ਆਪਾਂ, ਡਿਜ਼ਾਈਨ ਸਿਰਾ ਤੋਂ ਸਿਰਾ। ਦੇਖੋ ਜੀ।
ਸਿਆਲ ਚ ਵਿਆਹ ਨੇ ਆਏ।
ਲਓ ਜੀ, ਕਾਊਂਟਰ ਨੰਬਰ ਛੇ ਦੇ ਉੱਪਰ ਸੇਲਾਂ ਦਿਖਾਵਾਂ ਤੁਹਾਨੂੰ ਪੰਜ ਸੌ ਦੇ ਵਿੱਚ। ਚੈੱਕ ਕਰ ਲਓ, ਇਹ ਵੀ ਵਾਧੂ ਢੇਰ ਲੱਗ ਚੁੱਕੇ ਨੇ। ਮਸਲੀਨ ਦੁਪੱਟਾ ਨਾਲ ਆਲ ਓਵਰ ਸੂਟ ਆਉਣਗੇ ਵਿਲਸਨ ਦੇ ਪ੍ਰਿੰਟ ਵਾਲੇ, ਇੱਕ ਸਲਵਾਰ ਵਰਕ, ਇਹ ਫਾਇਦੇ ਨਾਲ ਦੇਣਾ ਕਿ ਚੰਦੇਰੀ ਸਿਲਕ ਦੇ ਵਿੱਚ ਸੂਟ ਨੇ। ਦੇਖੋ ਜੀ, ਆਹ ਸਾਰੇ ਆਪਣੇ ਕੋਲ ਇੰਨਾ ਕੁ ਮਾਲ ਰਹਿ ਗਿਆ। ਚੰਦੇਰੀ ਸਿਲਕ ਦੇ ਵਿੱਚ ਸੂਟ ਨੇ ਇਹ, ਇੱਕ ਸੌ ਪੱਚੀ ਪੱਚੀ ਰੁਪਏ ਦੇ ਲਾਵਾਂਗੇ। ਦੇਖੋ ਜੀ, ਚੈੱਕ ਕਰ ਲਓ, ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ। ਇੱਕ ਆਪਣੇ ਕੋਲ ਕਾਟਨ ਦੇ ਟੂ ਟੋਨ ਦਾ ਥੋੜੇ ਡਿਜ਼ਾਈਨ ਰਹਿੰਦੇ ਨੇ, ਇਹਨਾਂ ਦਾ ਸੇਲ ਮੇਲਾ ਲਾਤਾ ਆਪਾਂ ਪੂਰੇ ਫਾਇਦੇ ਨਾਲ ਸਿਰਫ ਤੇ ਸਿਰਫ ਡੇਢ ਸੌ ਰੁਪਏ ਦੇ ਵਿੱਚ। ਦੇਖੋ, ਚੰਦੇਰੀ ਚੰਦੇਰੀ ਸਿਲਕ ਦੇ ਵਿੱਚ ਡਿਜ਼ਾਈਨ ਖੁੱਲ੍ਹਾ ਖੁੱਲਿਆ ਇੱਕ ਸੌ ਪੱਚੀ ਰੁਪਏ ਦੇ ਵਿੱਚ। ਵਿਆਹ ਸ਼ਾਦੀਆਂ ਲਈ ਆਫਰ ਹੈ ਭਾਈ, ਪੂਰੇ ਦੇਣ ਲੈਣ ਦੇ ਵਿੱਚ ਜਿਹਨੂੰ ਮਰਜ਼ੀ ਦਿਓ ਸੂਟ, ਪੂਰਾ ਸੋਹਣਾ ਆਊਗਾ, ਕੱਪੜਾ ਵਧੀਆ ਵਰਕ ਕੀਤਾ ਹੋਇਆ। ਦੇਖੋ ਜੀ, ਲਟਕਣਾਂ ਵਾਲੇ ਦੁਪੱਟੇ ਆ ਗਏ ਫੈਂਸੀ ਫੈਂਸੀ, ਸਿਰਫ ਤੇ ਸਿਰਫ ਇੱਕ ਸੌ ਪੱਚੀ ਰੁਪਏ। ਦੇਖੋ ਵਰਕ ਵਾਲਾ ਦੁਪੱਟਾ, ਕਿੰਨਾ ਹੈਵੀ ਸੂਟ ਹੈ। ਦੇਖੋ ਭਾਈ, ਦੇਣ ਲੈਣ ਦੇ ਵਿੱਚ ਵਿਆਹ ਸ਼ਾਦੀ, ਜਿਹਦੇ ਅੱਗੇ ਸਰਦੀਆਂ 'ਚ ਵਿਆਹ ਰਿਹਾ, ਉਹਨਾਂ ਵਾਸਤੇ ਪੂਰੇ ਫਾਇਦੇ ਨਾਲ ਸੂਟ ਪਹੁੰਚੇ ਨੇ ਆਪਣੇ ਕੋਲ। ਚੈੱਕ ਕਰ ਲਓ, ਜਿੰਨੇ ਵੀ ਸੇਲ ਮੇਰੇ ਤੁਹਾਨੂੰ ਦਿਖਾਏ ਨੇ ਆਪਾਂ ਨੇ ਵਰਕ ਵਾਲੇ ਸੂਟ। ਦੇਖੋ ਜੀ, ਚੰਦੇਰੀ ਸਿਲਕ ਦੇ ਵਿੱਚ ਡਿਜ਼ਾਈਨ ਖੁੱਲ ਰਹੇ ਨੇ। ਸਿਰਫ ਤੇ ਸਿਰਫ ਇੱਕ ਸੌ ਪੱਚੀ ਰੁਪਏ ਦਾ ਸੂਟ ਮਿਲੂਗਾ। ਦੇਖੋ ਭਾਈ, ਵਰਕ ਦਾ ਮੁੱਲ ਵੀ ਨਹੀਂ ਹੈਗਾ। ਕਿਆ ਬਾਤ ਹੈ ਜੀ। ਦੇਖੋ ਡਿਜ਼ਾਈਨ ਸਿਰਾ। ਇਹ ਸਾਰੇ ਤੁਹਾਨੂੰ ਆਪਾਂ ਲਾਵਾਂਗੇ ਇੱਕ ਸੌ ਪੱਚੀ ਰੁਪਏ ਦੇ ਵਿੱਚ। ਦੇਖੋ ਭਾਈ, ਡਿਜ਼ਾਈਨ ਇਹਦੇ ਵਿੱਚ ਵਾਧੂ ਨੇ, ਸ਼ਾਪ ਤੇ ਪਹੁੰਚ ਕੇ ਦੇਖ ਸਕਦੇ ਹੋ ਤੁਸੀਂ। ਸੇਲ ਮੇਲੇ ਲੱਗ ਚੁੱਕੇ ਨੇ ਵੱਡੇ ਵੱਡੇ ਫਾਇਦਿਆਂ ਨਾਲ ਭਾਈ। ਆਹ ਟੂ ਟੋਨ ਦੇ ਵਿੱਚ ਡਿਜ਼ਾਈਨ ਆਪਣੇ ਕੋਲੇ ਥੋੜਾ ਹੀ ਮਾਲ ਹੈ ਸਟਾਕ, ਇਹ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ ਡੇਢ ਸੌ ਰੁਪਏ ਦੇ ਵਿੱਚ। ਚੈੱਕ ਕਰ ਲਓ, ਪ੍ਰਿੰਟ ਵਾਲੀ ਸਲਵਾਰ ਆਊਗੀ ਤੇ ਪ੍ਰਿੰਟ ਵਾਲਾ ਹੀ ਦੁਪੱਟਾ ਆਊਗਾ ਭਾਈ। ਦੇਖੋ, ਚੈੱਕ ਕਰੋ, ਡਿਜ਼ਾਈਨ ਇਹਦੇ ਵਿੱਚ ਸ਼ਾਨਦਾਰ ਖੁੱਲ ਰਹੇ ਨੇ। ਸਿਰਫ ਤੇ ਸਿਰਫ ਡੇਢ ਸੌ ਦੇ ਵਿੱਚ ਮੇਲਾ ਲੱਗ ਚੁੱਕਿਆ। ਪ੍ਰਿੰਟ ਸਲਵਾਰ ਤੇ ਪਿਓਰ ਕਾਟਨ ਦੁਪੱਟਾ। ਲਓ ਜੀ, ਪੂਰੇ ਫਾਇਦੇ ਨਾਲ ਕੱਢਤਾ ਸਿਰਫ ਡੇਢ ਸੌ ਰੁਪਏ ਦੇ ਵਿੱਚ। ਦੇਖੋ ਜੀ, ਡੇਢ ਸੌ ਚ ਡਿਜ਼ਾਈਨ ਦਿਖਾਉਂਦੇ ਤੁਹਾਨੂੰ। ਦੇਖੋ, ਚੈੱਕ ਕਰ ਲਓ, ਕੁਆਂਟੀਟੀ 'ਚ ਮਾਲ ਖੁੱਲ ਰਿਹਾ। ਸਿਰਫ ਡੇਢ ਸੌ ਦੇ ਵਿੱਚ ਸੇਲ ਮੇਲਾ ਲਾਤਾ ਭਾਈ। ਪਿਓਰ ਕਾਟਨ ਦੁਪੱਟੇ ਨਾਲ ਪ੍ਰਿੰਟ ਦੁਪੱਟਾ ਆਊਗਾ, ਪੂਰੇ ਫਾਇਦੇ ਨਾਲ ਕੱਢਤੇ ਸਿਰਫ ਡੇਢ ਸੌ ਚ। ਇੱਕ ਬਰਫੀ ਕਾਟਨ ਦਾ ਸੂਟ ਦਿਖਾਉਂਦੇ ਤੁਹਾਨੂੰ, ਉਹ ਵੀ ਡੇਢ ਸੌ ਦੇ ਵਿੱਚ ਦਿਖਾਵਾਂਗੇ। ਦੇਖੋ, ਚੈੱਕ ਕਰੀ ਚੱਲੋ ਡਿਜ਼ਾਈਨ, ਇਹਦੇ ਵੀ ਆਪਣੇ ਕੋਲ ਹੈਗਾ ਮਾਲ ਵਾਧੂ। ਸਟਾਕ ਜਿੰਨਾ ਮਰਜ਼ੀ ਲੈ ਜਾਓ, ਹੋਲਸੇਲ ਤੇ ਰਿਟੇਲ ਦੇ ਗਾਹਕਾਂ ਵਾਸਤੇ ਵਾਧੂ ਮਾਲ ਪਿਆ ਆਪਣੇ ਕੋਲ ਡੇਢ ਡੇਢ ਸੌ ਰੁਪਏ ਦੇ ਵਿੱਚ। ਦੇਖੋ ਡਿਜ਼ਾਈਨ, ਸੂਟ ਚੈੱਕ ਕਰ ਲਓ, ਵਾਧੂ ਮਾਲ ਆਪਣੇ ਕੋਲੇ, ਡਿਜ਼ਾਈਨ ਇੰਨੇ ਜ਼ਿਆਦਾ ਨੇ। ਸ਼ੌਪ ਤੇ ਪਹੁੰਚ ਕੇ ਦੇਖੋ ਪੂਰੇ ਸੋਹਣੇ ਸੋਹਣੇ ਡਿਜ਼ਾਈਨ ਸਿਰਫ ਡੇਢ ਸੌ ਦੇ ਵਿੱਚ। ਵਿਆਹ ਸ਼ਾਦੀਆਂ ਲਈ ਸਪੈਸ਼ਲ ਆਫਰਾਂ ਲੱਗ ਚੁੱਕੀਆਂ ਨੇ ਭਾਈ। ਵਾਧੂ ਮਾਲ ਕਰਤਾ ਕਮਾਲ, ਕਹਿੰਦਾ ਡੇਢ ਸੌ ਦੇ ਵਿੱਚ ਕੱਢਤਾ ਸੇਲ ਮੇਲਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਸੌ ਦੇ ਵਿੱਚ ਡਿਜ਼ਾਈਨ ਖੁੱਲ ਰਹੇ ਨੇ। ਇਹ ਵੀ ਸੇਲ ਮੇਲਾ ਲਾਇਆ ਆਪਾਂ ਤੁਹਾਡੇ ਵਾਸਤੇ, ਪੂਰੇ ਫਾਇਦੇ ਨਾਲ ਦਿਖਾਵਾਂਗੇ। ਸੂਟ ਬੜੇ ਸੋਹਣੇ ਸੋਹਣੇ ਹੋਣਗੇ ਇਹਦੇ ਵਿੱਚ ਵੀ। ਦੇਖੋ ਭਾਈ, ਥ੍ਰੈਡ ਵਰਕ ਦੇ ਵਿੱਚ ਡਿਜ਼ਾਈਨ ਖੁੱਲਿਆ, ਬਹੁਤ ਹੀ ਸੋਹਣਾ ਡਿਜ਼ਾਈਨ ਆ, ਚੈੱਕ ਕਰੀ ਚਲੋ। ਇਹਦੇ ਵਿੱਚ ਵੱਖੋ ਵੱਖਰੇ ਕੱਪੜੇ ਆਉਣਗੇ। ਖਾਦੀ ਕਾਟਨ ਦਾ ਡਿਜ਼ਾਈਨ ਦੇਖੋ, ਚੈੱਕ ਕਰ ਲਓ। ਖਾਦੀ ਕਾਟਨ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਇਸ ਟਾਈਮ, ਆਪਾਂ ਨੇ ਸੇਲ ਦੇ ਵਿੱਚ ਹੀ ਕੱਢਤਾ ਇਹਦਾ ਸਿਰਫ ਤੇ ਸਿਰਫ ਪੰਜ ਸੌ ਦੇ ਵਿੱਚ। ਕੱਟ ਵਰਕ ਦੁਪੱਟਾ ਆਊਗਾ ਪਿਓਰ ਮਸਲੀਨ ਦਾ। ਲਓ ਜੀ, ਔਰਗੈਂਜਾ ਆ ਗਈ ਲਾਈਨਿੰਗ ਵਾਲੀ, ਕਿਆ ਬਾਤ ਹੈ। ਵਿਸਕੋਸ ਔਰਗੈਂਜਾ, ਹੈਂਡ ਵਰਕ ਕੀਤਾ, ਕੰਮ ਬੜਾ ਸੋਹਣਾ, ਚੈੱਕ ਕਰ ਸਕਦੇ ਹੋ। ਤੇ ਦੁਪੱਟਾ ਵੀ ਇਹਦਾ ਆਊਗਾ ਟੈਬੀ ਲਾਈਨਿੰਗ ਵਾਲਾ। ਲਓ ਜੀ, ਕਿਆ ਬਾਤ ਹੈ ਜੀ। ਜਿਨ੍ਹਾਂ ਦੇ ਸਰਦੀਆਂ ਦੇ ਵਿੱਚ ਵਿਆਹ ਰੱਖਿਆ ਨਾ, ਲੋਹੜੀ ਤੱਕ ਆਪਾਂ ਨੇ ਪੂਰੇ ਆਫਰਾਂ ਲਾਤੀਆਂ, ਵੱਡੀਆਂ ਸੇਲਾਂ ਕੱਢਤੀਆਂ ਨੇ, ਪੂਰੇ ਫਾਇਦੇ ਨਾਲ ਲੈ ਜਾਓ ਭਾਈ। ਦੇਖੋ, ਚੈੱਕ ਕਰੀ ਚਲੋ ਡਿਜ਼ਾਈਨ। ਦੇਖੋ, ਚਾਕ ਚਾਕਾਂ ਤੇ ਕਢਾਈ ਵਾਲਾ ਸੂਟ ਖੁੱਲਿਆ, ਬਹੁਤ ਹੀ ਸ਼ਾਨਦਾਰ। ਲਓ ਜੀ, ਦੁਪੱਟਾ ਇਹਦਾ ਵੀ ਆਊਗਾ ਫੈਂਸੀ ਲੈਸ ਵਾਲਾ।
ਦੇਖੋ, ਚੈੱਕ ਕਰੀ ਚਲੋ, ਟੌਪ ਟੌਪ ਦੇ ਡਿਜ਼ਾਈਨਾਂ ਦਾ ਮੇਲਾ ਲੱਗ। ਇੱਕ ਔਰਗੈਂਜਾ ਦੇ ਵਿੱਚ ਡਿਜ਼ਾਈਨ ਖੁੱਲ ਰਿਹਾ, ਬਹੁਤ ਹੀ ਸੋਹਣਾ। ਦੇਖੋ ਭਾਈ, ਪ੍ਰਿੰਟ ਵਾਲਾ ਸੂਟ ਹੈ, ਸਿੱਪੀ ਸਿਤਾਰੇ ਲੱਗੇ ਨੇ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਖੁੱਲ ਚੁੱਕਿਆ ਹੈ। ਆ ਲਓ ਭਾਈ, ਦੇਖੋ, ਇਹਦਾ ਦੁਪੱਟਾ ਵੀ ਫੈਂਸੀ ਆਊਗਾ। ਇਹ ਸਾਰਾ ਮਾਲ ਆਪਾਂ ਤੁਹਾਨੂੰ ਦੇਵਾਂਗੇ ਓਨਲੀ ਪੰਜ ਸੌ ਦੇ ਵਿੱਚ। ਦੇਖੋ ਡਿਜ਼ਾਈਨ, ਲਓ ਜੀ, ਟੌਪ ਟੌਪ ਦੇ ਡਿਜ਼ਾਈਨ। ਇਹਦੇ ਵਿੱਚ ਫੈਂਸੀ ਦੁਪੱਟਾ ਆਊਗਾ। ਲਓ ਜੀ, ਡਬਲ ਸ਼ੇਡ ਵਾਲਾ ਦੁਪੱਟਾ ਆਊਗਾ। ਦੇਖੋ, ਚੈੱਕ ਕਰੀ ਚਲੋ, ਪੂਰਾ ਸ਼ਾਨਦਾਰ ਦੁਪੱਟਾ। ਬਲੈਕ ਕਲਰ ਦੇ ਵਿੱਚ ਡਿਜ਼ਾਈਨ ਖੁੱਲ ਗਿਆ, ਕਿਆ ਬਾਤ ਹੈ ਜੀ। ਬਨਾਰਸੀ ਉਹ ਜੈਪੁਰੀ ਡਿਜ਼ਾਈਨ, ਜੈਪੁਰੀ ਪ੍ਰਿੰਟ ਦਾ ਡਿਜ਼ਾਈਨ ਖੁੱਲਿਆ, ਬਹੁਤ ਹੀ ਸ਼ਾਨਦਾਰ। ਦੇਖੋ ਭਾਈ, ਕਿਆ ਬਾਤ ਹੈ ਜੀ। ਟੌਪ ਟੌਪ ਦੇ ਡਿਜ਼ਾਈਨ ਕੱਢਤੇ ਨੇ ਆਪਾਂ ਸਿਰਫ ਤੇ ਸਿਰਫ ਪੰਜ। ਇਹ ਸਾਰਾ ਮਾਲ ਹੈ ਮੰਨੋ ਵੀ ਸੱਤ ਸੌ ਅੱਠ ਸੌ ਰੁਪਏ ਵਾਲਾ ਮਾਲ ਹੈ ਜਿਹੜਾ ਵੀ ਤੁਹਾਨੂੰ ਦਿਖਾ ਰਹੇ ਹਾਂ। ਜਿੰਨੇ ਵੀ ਸੂਟ ਤੁਹਾਡੇ ਸਾਹਮਣੇ ਪੇਸ਼ ਹੋ ਰਹੇ ਨੇ ਭਾਈ, ਦੇਖੋ, ਕੱਟ ਵਰਕ ਦੁਪੱਟਿਆਂ ਨਾਲ ਫੈਂਸੀ ਫੈਂਸੀ ਆਰਟੀਕਲ ਪਹੁੰਚ ਚੁੱਕੇ ਨੇ ਸਿਰਫ ਪੰਜ ਸੌ ਦੇ ਵਿੱਚ। ਇੱਕ ਸਲਵਾਰ ਵਰਕ ਵਾਲੇ ਸੂਟ ਦਿਖਾਉਂਦੇ ਤੁਹਾਨੂੰ। ਦੇਖੋ, ਇਹਦੇ ਨਾਲ ਪ੍ਰਿੰਟ ਵਾਲੀ ਸਲਵਾਰ ਆਊਗੀ ਪਿਓਰ ਕਾਟਨ ਦੀ, ਤੇ ਕਾਟਨ ਦੀ ਆਊਗੀ ਸਲਵਾਰ ਵਰਕ ਵਾਲੀ, ਤੇ ਫੁੱਲ ਪਿਓਰ ਦੁਪੱਟਾ ਢਾਈ ਮੀਟਰ ਦੀ ਕੱਟ ਵਾਲਾ ਪੂਰਾ। ਦੇਖੋ ਜੀ, ਫੈਂਸੀ ਦੁਪੱਟਾ ਖੁੱਲ ਰਿਹਾ ਪੂਰਾ। ਲਓ ਜੀ, ਲੈਸ ਪੱਟੀ ਲੱਗੀ ਆ ਫੋਰ ਸਾਈਡ ਆ ਵਾਲੀ, ਚੈੱਕ ਕਰੀ ਚਲੋ। ਇਹਦੇ ਵਿੱਚ ਵੀ ਚਾਰ ਪੰਜ ਡਿਜ਼ਾਈਨ ਨੇ ਵੱਖੋ ਵੱਖਰੇ। ਦੇਖੋ ਭਾਈ, ਜਾਮ ਕਾਟਨ ਦੇ ਵਿੱਚ ਡਿਜ਼ਾਈਨ ਖੁੱਲਿਆ, ਬੜਾ ਸ਼ਾਨਦਾਰ ਪ੍ਰਿੰਟ ਵਾਲਾ ਡਿਜ਼ਾਈਨ ਖੁੱਲ ਚੁੱਕਿਆ। ਦੇਖੋ ਜੀ, ਲਓ ਜੀ, ਇਹਦੇ ਨਾਲ ਪਲੇਨ ਸਲਵਾਰ ਆਊਗੀ ਤੇ ਫੈਂਸੀ ਦੁਪੱਟਾ ਆਊਗਾ ਪ੍ਰਿੰਟ ਵਾਲਾ। ਲਓ ਜੀ, ਲਓ ਜੀ, ਇਹ ਸਾਇਬਾ ਦਾ ਸੂਟ ਆ ਗੀਜਾ ਕਾਟਨ ਦੇ ਵਿੱਚ। ਦੇਖੋ, ਪ੍ਰਿੰਟ ਵਾਲਾ ਦੁਪੱਟਾ, ਪਲੇਨ ਸਲਵਾਰ। ਇਹਦੇ ਵਿੱਚ ਕਲਰ ਹੋਰ ਵੀ ਵਾਧੂ ਨੇ। ਇਹ ਵੀ ਆਪਾਂ ਤੁਹਾਨੂੰ ਦੇਵਾਂਗੇ ਪੰਜ ਸੌ ਦੇ ਵਿੱਚ। ਸਾਹਿਬਾ ਬ੍ਰਾਂਡ ਕੰਪਨੀ ਦਾ ਸੂਟ ਹੈ, ਬਹੁਤ ਹੀ ਸੋਹਣਾ। ਦੇਖੋ, ਇੱਕ ਹੋਰ ਡਿਜ਼ਾਈਨ ਆ ਗਿਆ ਭਾਈ, ਕਿਆ ਬਾਤ ਹੈ ਜੀ। ਆਰੀ ਵਰਕ ਦੇ ਵਿੱਚ ਡਿਜ਼ਾਈਨ ਹੈ ਤੇ ਪਲੇਨ ਸਲਵਾਰ ਆਊਗੀ ਤੇ ਦੁਪੱਟਾ ਆਊਗਾ ਪਿਓਰ ਮਲਾਈ ਕਾਟਨ, ਓਰੀਜਨਲ ਕਾਟਨ ਦੁਪੱਟਾ। ਕਿਆ ਬਾਤ ਹੈ ਜੀ। ਦੇਖੋ ਭਾਈ, ਛੇ ਸੱਤ ਸੌ ਵਾਲੇ ਮਾਲ ਨੇ ਸਾਰੇ ਸੱਤ ਸੌ ਅੱਠ ਸੌ ਵਿੱਚ ਹੋਏ। ਇਹ ਆਪਣੇ ਕੋਲੇ ਥੋੜਾ ਹੀ ਸਟਾਕ ਸੀਗਾ, ਸੋ ਆਪਾਂ ਨੇ ਇਹਦਾ ਸੇਲ ਮੇਲਾ ਲਾਤਾ ਭਾਈ ਪੂਰੇ ਫਾਇਦੇ ਨਾਲ। ਰਿਟੇਲ ਦੇ ਗਾਹਕਾਂ ਦਾ ਕਹਿੰਦੇ ਫਾਇਦਾ ਕਰ ਦਾਂਗੇ, ਰੱਖੜੀ ਤੱਕ ਸੇਲਾਂ ਕੱਢਤੀਆਂ। ਦੇਖੋ ਭਾਈ, ਚੈੱਕ ਕਰੀ ਚਲੋ, ਡਿਜ਼ਾਈਨ ਸਿਰਾ ਤੋਂ ਸਿਰਾ ਪਹੁੰਚ ਚੁੱਕੇ ਨੇ। ਜਿਹੜੇ ਵੀ ਸੇਲਾਂ ਤੁਹਾਨੂੰ ਦਿਖਾਈਆਂ ਨੇ, ਕਾਊਂਟਰ ਨੰਬਰ ਜਿਵੇਂ ਦੱਸਿਆ, ਸਾਰੇ ਉਵੇਂ ਉਵੇਂ ਸੂਟ ਮਿਲਣਗੇ। ਪੂਰੇ ਫਾਇਦੇ ਨਾਲ ਕੱਢਤੇ ਨੇ ਸਿਰਫ ਤੇ ਸਿਰਫ ਆਹ ਜਿੰਨੇ ਵੀ ਡਿਜ਼ਾਈਨ ਆ ਗਏ ਆਪਣੇ ਕੋਲ ਪੰਜ ਸੌ ਦੇ ਵਿੱਚ। ਦੇਖੋ ਭਾਈ, ਸਾਰੇ ਟੌਪ ਦੇ ਜੀ। ਔਰਗੈਂਜਾ ਲਾਈਨਿੰਗ ਸਲਵਾਰ ਵਰਕ ਤੇ ਦੁਪੱਟਾ ਕੱਟ ਵਰਕ ਵਾਲਾ ਔਰਗੈਂਜਾ ਲਾਈਨਿੰਗ ਦਾ। ਦੇਖੋ ਭਾਈ, ਹੈਂਡ ਵਰਕ ਤੇ ਥ੍ਰੈਡ ਵਰਕ ਮਿਕਸ ਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ।
ਚੈੱਕ ਕਰੀ ਚੱਲੋ। ਲਓ ਜੀ, ਕਰੇਬ ਦਾ ਸੂਟ ਖੁੱਲਿਆ, ਇਹ ਵੀ ਕਹਿੰਦੇ ਪੰਜ ਸੌ ਦੀ ਕਰ ਦਿਓ। ਦੇਖੋ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਹੈਂਡ ਵਰਕ ਦੇ ਵਿੱਚ ਡਿਜ਼ਾਈਨ ਆ ਸਾਰਾ। ਆ ਦੇਖੋ ਭਾਈ, Hand work plus thread work ਤੇ ਦੁਪੱਟਾ ਆਊਗਾ ਕੱਟ ਵਰਕ ਵਾਲਾ। ਇਹ ਵੀ ਆਪਾਂ ਤੁਹਾਨੂੰ ਪੰਜ ਸੌ ਦੇ ਵਿੱਚ ਹੀ ਲਾ ਦਾਂਗੇ। ਚੈੱਕ ਕਰੋ ਡਿਜ਼ਾਈਨ, ਪੂਰੇ ਟੌਪ ਟੌਪ ਦੇ ਡਿਜ਼ਾਈਨ ਖੁੱਲ ਗਏ। ਦੇਖੋ, ਚੈੱਕ ਕਰੀ ਚੱਲੋ, ਸਾਰੇ ਕਰੇਬ ਦੇ ਸੂਟ ਨੇ। ਆ ਨੈਚੁਰਲ ਕਰੇਬ ਦੇ ਸੂਟਾਂ ਦਾ ਮੇਲਾ ਲਾਤਾ, ਕਹਿੰਦੇ ਇਹ ਵੀ ਪੰਜ ਸੌ ਚ ਕੱਢ ਦਿਓ ਆਪਣੇ ਕੋਲ। ਦੇਖੋ ਜੀ, ਵੱਡਾ ਫਾਇਦਾ ਕਰਤਾ ਕਹਿੰਦੇ ਰਿਟੇਲ ਦੇ ਗਾਹਕਾਂ ਦਾ ਵਿਆਹ ਸ਼ਾਦੀਆਂ ਲਈ। ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਜਿਨ੍ਹਾਂ ਨੇ ਸਰਦੀਆਂ 'ਚ ਵਿਆਹ ਨੇ ਨਾ, ਰੱਖੜੀ ਤੱਕ ਲੈ ਜਾਓ, ਪੂਰੇ ਫਾਇਦੇ ਲਾਤੇ ਨੇ ਆਪਾਂ। ਦੇਖੋ ਜੀ, ਜਿੰਨੀਆਂ ਵੀ ਸੇਲਾਂ ਅੱਜ ਤੁਹਾਨੂੰ ਦਿਖਾਈਆਂ ਨੇ, ਪੂਰੇ ਫਾਇਦੇ ਨਾਲ ਕੱਢਤੀਆਂ। ਚੱਕੋ ਜੀ, ਲਓ ਜੀ, ਦੇਖੋ, ਖਾਦੀ ਕਾਟਨ ਦਾ ਸੂਟ ਖੁੱਲਿਆ ਹੈਂਡ ਵਰਕ ਦੇ ਵਿੱਚ, ਬਹੁਤ ਪਿਆਰਾ ਡਿਜ਼ਾਈਨ ਹੈ। ਇਹ ਵੀ ਆਪਾਂ ਤੁਹਾਨੂੰ ਪੰਜ ਸੌ ਦੇ ਵਿੱਚ ਹੀ ਲਾਵਾਂਗੇ। ਦੇਖੋ, ਆ ਸਲਵਾਰ ਵਰਕ ਆਊਗਾ ਇਹਦਾ ਤੇ ਬਾਜੂ ਵਰਕ, ਸਲਵਾਰ ਵਰਕ, ਬਾਜੂ ਵਰਕ, ਕੱਲੀ ਕਢਾਈ ਦਾ ਮੁੱਲ ਨਹੀਂ। ਦੇਖੋ ਤੁਸੀਂ, ਵਿੱਚ ਸੂਟ ਦੇਵਾਂਗੇ ਆਲ ਓਵਰ ਵਰਕ ਕਰਤਾ ਤੇ ਕੱਟ ਵਰਕ ਵਾਲਾ ਦੁਪੱਟਾ ਪਿਓਰ ਮਸਲੀਨ ਦਾ।